Grow with housewife channel ਤੇ ਤੁਹਾਡਾ ਫਿਰ ਤੋਂ ਇੱਕ ਵਾਰ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਜੇ ਤੁਹਾਨੂੰ ਐਦਾਂ ਲੱਗਦਾ ਹੈ ਕਿ ਤੁਹਾਡੇ ਉੱਤੇ ਕਿਸੇ ਨੇ ਜਾਦੂ ਟੂਣਾ ਕੀਤਾ ਹੈ ਜਾਂ ਤੁਹਾਡੇ ਘਰ ਵਿੱਚ ਕੋਈ ਤੰਤਰ ਵਿੱਦਿਆ ਪੜ੍ਹੀ ਗਈ ਆ ਜਿਹਦੇ ਕਾਰਨ ਤੁਹਾਡਾ ਕੋਈ ਕੰਮ ਨਹੀਂ ਚੱਲ ਰਿਹਾ, ਘਰ ਵਿੱਚ ਬਿਮਾਰੀ ਆ, ਆਪਸੀ ਕਲੇਸ਼ ਹੋ ਰਿਹਾ ਜਾਂ ਬੱਚੇ ਠੀਕ ਨਹੀਂ ਰਹਿੰਦੇ, ਜਾਂ ਫਿਰ ਤੁਸੀਂ ਕਿਸੇ ਵੀ ਕੰਮ ਨੂੰ ਹੱਥ ਪਾਉਂਦੇ ਆ ਤੁਹਾਡਾ ਵਾਧਾ ਨਹੀਂ ਹੋ ਰਿਹਾ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਆ ਦੇਖਣੀ। ਇਸ ਲਈ ਇਸ ਵੀਡੀਓ ਨੂੰ ਪੂਰਾ ਦੇਖਿਓ ਬਿਨਾਂ ਸਕਿਪ ਕੀਤੇ ਹੋਏ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਸੁਣਾਉਣੀ ਆ ਆਪਣੇ ਸ਼ਹੀਦਾਂ ਸਿੰਘਾਂ ਦੀ, ਜਿਨ੍ਹਾਂ ਨੇ ਸਾਨੂੰ ਇੱਕ ਬਾਣੀ ਦਿੱਤੀ, ਜਿਨ੍ਹਾਂ ਦੇ ਸਦਕਾ ਅਸੀਂ ਘਰ ਤੇ ਕੀਤਾ ਹੋਇਆ ਜਾਦੂ ਟੂਣਾ ਤੰਤਰ ਮੰਤਰ ਸਭ ਕੁਝ ਆਪ ਖਤਮ ਕਰ ਸਕਦੇ ਹਾਂ। ਇੱਕ ਵਾਰ ਕੀ ਹੁੰਦਾ ਆ, ਭਾਈ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਕੋਲ ਜਾਂਦੇ ਆ ਤੇ ਜਾ ਕੇ ਪ੍ਰਾਰਥਨਾ ਕਰਦੇ ਆ, ਕਹਿੰਦੇ ਆ, ਹੇ ਸੱਚੇ ਪਾਤਸ਼ਾਹ, ਅਸੀਂ ਜਦੋਂ ਵੀ ਤੁਰਕਾਂ ਨਾਲ ਲੜਾਈ ਕਰਦੇ ਹਾਂ, ਉਹਨਾਂ ਦਾ ਸਾਹਮਣਾ ਕਰਦੇ ਹਾਂ, ਤਾਂ ਉਹ ਪਤਾ ਨਹੀਂ ਕੀ ਕਲਮਾ ਪੜ੍ਹਦੇ ਆ, ਕੀ ਕਰਦੇ ਆ, ਸਾਡੇ ਕੀਤੇ ਹੋਏ ਵਾਰ ਸਾਡੇ ਵੱਲ ਹੀ ਵਾਪਸ ਆਉਣ ਲੱਗ ਪੈਂਦੇ ਆ। ਆਪ ਜੀ ਕੋਈ ਕਿਰਪਾ ਕਰੋ, ਆਪ ਜੀ ਸਾਨੂੰ ਕੋਈ ਰਾਹ ਦੱਸੋ, ਸਾਡਾ ਕੋਈ ਹੱਲ ਕਰੋ। ਜਦੋਂ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਮਨੀ ਸਿੰਘ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੂੰ ਇਹ ਪ੍ਰਾਰਥਨਾ ਕਰਦੇ ਆ, ਤਾਂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਇੱਕ ਬਾਣੀ ਉਚਾਰਨ ਕਰਦੇ ਆ, ਜਿਸ ਬਾਣੀ ਦਾ ਨਾਮ ਹੈਗਾ ਹੈ ਜੀ ਬ੍ਰਹਮ ਕਵਚ। ਆਪ ਜੀ ਨੇ ਸ਼ਾਇਦ ਸੁਣਿਆ ਵੀ ਹੋਵੇਗਾ। ਕਵਚ ਤੋਂ ਹੀ ਇਹ ਸਿੱਧ ਹੁੰਦਾ ਹੈ ਕਿ ਇੱਕ ਅਜਿਹਾ ਕਵਚ ਜੋ ਸਾਡੀ ਬਾਹਰਲੀਆਂ ਚੀਜ਼ਾਂ ਤੋਂ ਰੱਖਿਆ ਕਰਦਾ ਆ। ਬ੍ਰਹਮ ਗਿਆਨੀਆਂ ਦੀ ਬੇਨਤੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬ੍ਰਹਮ ਕਵਚ ਪ੍ਰਗਟ ਕੀਤਾ, ਜਿਹਦੇ ਵਿੱਚ ਉਹਨਾਂ ਨੇ ਪਰਮਾਤਮਾ ਦੀ ਉਸਤਤ ਕੀਤੀ, ਪਰਮਾਤਮਾ ਦੇ ਬੱਤੀ ਨਾਮਾਂ ਨੂੰ ਪੁਕਾਰਿਆ। ਇਹ ਬਾਣੀ ਦਸਮ ਗ੍ਰੰਥ ਵਿੱਚ ਦਰਜ ਹੈ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਭਾਈ ਮਨੀ ਸਿੰਘ ਜੀ ਅਤੇ ਭਾਈ ਬਾਬਾ ਦੀਪ ਸਿੰਘ ਜੀ ਨੂੰ ਇਹ ਬਾਣੀ ਦਿੱਤੀ, ਤਾਂ ਉਸ ਤੋਂ ਬਾਅਦ ਬਾਬਾ ਜੀ ਨੇ ਇਸ ਬਾਣੀ ਦੇ ਜਾਪ ਦੇ ਨਾਲ ਤੁਰਕਾਂ ਦਾ ਮੁਕਾਬਲਾ ਕੀਤਾ। ਬਾਬਾ ਦੀਪ ਸਿੰਘ ਜੀ ਇਸ ਬਾਣੀ ਨੂੰ ਇੰਨਾ ਪਿਆਰ ਕਰਦੇ ਸੀ, ਇੰਨਾ ਪਿਆਰ ਕਰਦੇ ਸੀ, ਉਹਨਾਂ ਦੇ ਵਰਤੇ ਹੋਏ ਸ਼ਸਤਰਾਂ ਤੇ ਅੱਜ ਵੀ ਉਹ ਬਾਣੀ ਲਿਖੀ ਹੋਈ ਹੈ। ਆਪ ਜੀ ਹਰਿਮੰਦਰ ਸਾਹਿਬ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਉਹਨਾਂ ਸ਼ਸਤਰਾਂ ਦੇ ਦਰਸ਼ਨ ਕਰ ਸਕਦੇ ਹਾਂ। ਫਿਰ ਗੁਰੂ ਜੀ ਨੇ ਇਹ ਹੁਕਮ ਕੀਤਾ ਕਿ ਜਿਹੜਾ ਵੀ ਸਿੱਖ ਇਹ ਬਾਣੀ ਪੜ੍ਹੂਗਾ, ਪੜ੍ਹ ਕੇ ਅਰਦਾਸ ਕਰੂਗਾ ਗੁਰੂ ਗ੍ਰੰਥ ਸਾਹਿਬ ਜੀ ਮੂਹਰੇ, ਉਸ ਤੇ ਕੀਤਾ ਹੋਇਆ ਕੋਈ ਵੀ ਤੰਤਰ ਮੰਤਰ ਜਾਦੂ ਟੂਣਾ ਕਿਸੇ ਵੀ ਤਰ੍ਹਾਂ ਦਾ ਵਾਰ ਨਹੀਂ ਚੱਲੇਗਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਸ ਬਾਣੀ ਨੂੰ ਅਸੀਂ ਕਿਸ ਤਰ੍ਹਾਂ ਕਰ ਸਕਦੇ ਹਾਂ। ਹਰੇਕ ਬਾਣੀ ਦੀ ਇੱਕ ਮਰਿਆਦਾ ਹੁੰਦੀ ਆ। ਅਸੀਂ ਜਦੋਂ ਬਾਣੀ ਨੂੰ ਮਰਿਆਦਾ ਅਨੁਸਾਰ ਕਰਦੇ ਹਾਂ ਤਾਂ ਸਾਡਾ ਕਾਰਜ ਜ਼ਰੂਰ ਸਫਲ ਹੁੰਦਾ ਹੈ। ਬਾਣੀ ਨੂੰ ਕਰਨ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਘਰ ਵਿੱਚ ਇੱਕ ਸੁੱਚੀ ਥਾਂ ਰੱਖਣੀ ਚਾਹੀਦੀ ਆ, ਜਿਸ ਜਾਂ ਕੋਈ ਕਮਰਾ ਹੋਵੇ ਜਾਂ ਕੋਈ ਖੂੰਜਾ, ਕੋਈ ਥੋੜ੍ਹਾ ਥਾਂ ਹੋਵੇ ਜਿੱਥੇ ਕਿ ਅਸੀਂ ਝਾੜੂ ਪੋਚਾ ਠੀਕ ਤਰ੍ਹਾਂ ਕਰਨਾ ਹੈ, ਸੁੱਚਮ ਰੱਖਣੀ ਹੈ ਭਾਵ ਕਿ। ਫਿਰ ਇੱਕ ਸੁੱਚਾ ਕੱਪੜਾ ਲੈਣਾ ਚਾਹੀਦਾ ਹੈ ਚਿੱਟੇ ਰੰਗ ਦਾ, ਉਸ ਕੱਪੜੇ ਤੇ ਬੈਠ ਕੇ ਇਹ ਪਾਠ ਕਰਨਾ ਚਾਹੀਦਾ ਆ। ਇਸ ਤੋਂ ਇਲਾਵਾ ਤੁਸੀਂ ਜੋ ਆਪਣੇ ਕੱਪੜੇ ਪਹਿਨਣੇ ਹਨ, ਪਾਠ ਵਾਲੇ ਕੱਪੜੇ ਹੋ ਸਕੇ ਤਾਂ ਅਲੱਗ ਰੱਖੋ, ਉਹੀ ਕੱਪੜੇ ਸਿਰਫ ਪਾਠ ਵੇਲੇ ਹੀ ਪਹਿਨੋ।
ਤੇ ਤੀਸਰੀ ਗੱਲ, ਜਦੋਂ ਵੀ ਇਹ ਪਾਠ ਕਰਨਾ, ਸਵੇਰ ਨੂੰ ਇਸ਼ਨਾਨ ਕਰਨ ਤੋਂ ਬਾਅਦ, ਨਿਤਨੇਮ ਕਰਨ ਤੋਂ ਬਾਅਦ, ਹੋ ਸਕੇ ਤਾਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਪਾਣੀ ਦਾ ਗਲਾਸ ਕੋਲ ਰੱਖ ਕੇ ਬੱਤੀ ਵਾਰ ਇਹ ਪਾਠ ਕਰਨਾ। ਠੀਕ ਹੈ ਜੀ, ਬੱਤੀ ਵਾਰ ਇਹ ਪਾਠ ਕਰਕੇ ਫਿਰ ਅਰਦਾਸ ਕਰਕੇ ਉਸ ਜਲ ਨੂੰ ਸਾਰੇ ਘਰ ਵਿੱਚ ਛਿੜਕਣਾ ਅਤੇ ਖੁਦ ਵੀ ਗ੍ਰਹਿਣ ਕਰਨਾ ਸਾਰੇ ਪਰਿਵਾਰ ਨੇ। ਜੇ ਤੁਸੀਂ ਚਾਲੀ ਦਿਨ ਲਗਾਤਾਰ ਇਸ ਤਰ੍ਹਾਂ ਇਹ ਪਾਠ ਕਰਦੇ ਹੋ ਤਾਂ ਤੁਹਾਨੂੰ ਬਹੁਤ ਹੀ ਜਲ ਜਲਦ ਆਪਣੇ ਘਰ ਵਿੱਚ ਅਸਰ ਦਿਖਣ ਲੱਗ ਪਊਗਾ ਕਿ ਤੁਹਾਡੇ ਘਰ ਦੇ ਕਲੇਸ਼, ਜਾਦੂ ਟੂਣੇ ਸਭ ਹੌਲੀ-ਹੌਲੀ ਖਤਮ ਹੋ ਰਹੇ ਆ। ਬਾਕੀ ਜੇ ਤੁਸੀਂ ਚਾਲੀ ਵਾਰ ਇਹ ਪਾਠ ਨਹੀਂ ਕਰ ਸਕਦੇ ਤਾਂ ਤੁਸੀਂ ਵੈਸੇ ਵੀ ਜਿਵੇਂ ਕਿ ਤੁਸੀਂ ਆਪਣਾ ਨਿਤਨੇਮ ਕਰਦੇ ਹੋ, ਨਿਤਨੇਮ ਦੇ ਅਨੁਸਾਰ ਨਾਲ ਇਹ ਬਾਣੀ ਵੀ ਜਿੰਨੀ ਚਾਹੋ ਪੜ੍ਹ ਸਕਦੇ ਹੋ। ਪਰ ਜੇ ਤੁਸੀਂ ਵਿਧੀ ਅਨੁਸਾਰ ਕਰਦੇ ਹੋ ਤਾਂ ਜੋ ਵੀ ਕੀਤਾ ਕਰਾਇਆ ਆ ਉਹ ਚਾਲੀਆਂ ਦਿਨਾਂ ਵਿੱਚ ਨਸ਼ਟ ਹੋ ਜਾਂਦਾ ਆ। ਇਸ ਬਾਣੀ ਦੀ ਬਹੁਤ ਬਹੁਤ ਮਹੱਤਤਾ ਆ। ਜਿਨ੍ਹਾਂ ਗੁਰਸਿੱਖਾਂ ਨੇ ਇਹ ਬਾਣੀ ਪੜ੍ਹੀ ਆ, ਉਹਨੇ ਇਸ ਬਾਣੀ ਦੇ ਕੌਤਕ ਦੇਖੇ ਹੋਏ ਆ। ਬਾਕੀ ਜੀ ਬਾਣੀ ਕੋਈ ਵੀ ਹੋਵੇ, ਸਭ ਤੋਂ ਜ਼ਰੂਰੀ ਆ ਬਾਣੀ ਦਾ ਸ਼ੁੱਧ ਉਚਾਰਨ। ਇਸ ਬਾਣੀ ਨੂੰ ਪੜ੍ਹਨ ਤੋਂ ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਲਿਖ ਲਿਆ ਜਾਵੇ। YouTube ਉੱਪਰ ਇਹ ਬਾਣੀ ਉਪਲਬਧ ਹੈ। ਖੜਗ ਖੰਡਾ ਅਸੀ ਅਰਗ ਧਰਮ ਰਸ਼ ਤੱਕ ਛਤਰੀ, ਇਹਨਾਂ ਸਤਰਾਂ ਤੋਂ ਇਹ ਬਾਣੀ ਸ਼ੁਰੂ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਉਚਾਰੀ ਹੋਈ ਹੈ। ਇਸ ਨੂੰ ਸਹੀ ਢੰਗ ਨਾਲ ਉਚਾਰ ਕੇ ਜੇ ਅਸੀਂ ਪਾਠ ਕਰਾਂਗੇ ਤਾਂ ਉਹਦਾ ਅਸਰ ਹੋਰ ਵੀ ਜਲਦੀ ਹੋਊਗਾ। ਤੇ ਬਾਕੀ ਰਹਿੰਦੀ ਗੱਲ ਇਹ ਆ ਜੀ, ਜਦੋਂ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਣ ਲੱਗ ਪੈਂਦੀ ਆ ਉਦੋਂ ਸਾਰੇ ਕਾਰਜ ਸਫਲ ਹੋਣ ਲੱਗ ਪੈਂਦੇ ਆ। ਕਿਸੇ ਵੀ ਬਾਣੀ ਨੂੰ ਪੜ੍ਹਨ ਵੇਲੇ ਸਾਡਾ ਇਹ ਧਿਆਨ ਰੱਖਣਾ ਚਾਹੀਦਾ ਆ ਕਿ ਅਸੀਂ ਇਕਾਂਤ ਵਿੱਚ ਪੜ੍ਹੀਏ, ਕਿਤੇ ਰੌਲਾ ਰੱਪਾ ਨਾ ਪੈਂਦਾ ਹੋਵੇ, ਤਾਂ ਕਿ ਸਾਡਾ ਧਿਆਨ ਬਾਣੀ ਵਿੱਚ ਹੀ ਲੱਗੇ। ਜਦੋਂ ਅਸੀਂ ਬਾਣੀ ਨੂੰ ਧਿਆਨ ਨਾਲ ਪੜ੍ਹਦੇ ਹਾਂ ਉਦੋਂ ਬਾਣੀ ਦਾ ਅਸਰ ਜਲਦੀ ਹੁੰਦਾ ਆ। ਤੇ ਇਸ ਬਾਣੀ ਨੂੰ ਪੜ੍ਹਨ ਵੇਲੇ ਇਹ ਭਾਵਨਾ ਬਣਾਉਣੀ ਆ ਕਿ ਗੁਰੂ ਗੋਬਿੰਦ ਸਿੰਘ ਜੀ ਆਪ ਹਾਜ਼ਰ ਨਾਜ਼ਰ ਹੋ ਕੇ ਇਸ ਬਾਣੀ ਨੂੰ ਸਰਵਣ ਕਰ ਰਹੇ ਆ। ਤੇ ਬਾਕੀ ਜਦੋਂ ਅਸੀਂ ਇਸ ਬਾਣੀ ਦਾ ਪਾਠ ਚਾਲੀ ਦਿਨ ਲਗਾਤਾਰ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਦੇਗ ਜ਼ਰੂਰ ਬਣਾਉਣੀ ਆ ਤੇ ਪਾਠ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀ ਦੇਗ ਜ਼ਰੂਰ ਬਣਾਉਣੀ ਆ ਤੇ ਮੱਧ ਤੇ ਵੀ ਜ਼ਰੂਰ ਬਣਾਉਣੀ ਆ। ਤੇ ਜਦੋਂ ਅਸੀਂ ਚਾਲੀ ਦਿਨ ਦਾ ਪਾਠ ਆਰੰਭ ਕਰਦੇ ਹਾਂ, ਘਰ ਵਿੱਚ ਅੰਡਾ, ਮੀਟ, ਸ਼ਰਾਬ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਸੇਵਨ ਨਹੀਂ ਕਰਨਾ ਹੁੰਦਾ, ਕਿਉਂਕਿ ਦਸਮ ਦੀ ਬਾਣੀ ਬਾਣੀ ਆ। ਇਸ ਲਈ ਇਸ ਬਾਣੀ ਨੂੰ ਸੁੱਚਮਤਾ ਨਾਲ, ਜਿੰਨਾ ਤੁਸੀਂ ਜ਼ਿਆਦਾ ਸੁੱਚਮਤਾ ਨਾਲ ਕਰੋਗੇ ਉਨਾ ਹੀ ਜ਼ਿਆਦਾ ਇਸ ਬਾਣੀ ਦਾ ਅਸਰ ਦੇਖੋਗੇ। ਬਾਕੀ ਕਈ ਵਾਰ ਕੀ ਹੁੰਦਾ ਹੈ ਜੀ, ਮੈਂ ਪਿਛਲੀ ਵੀਡੀਓ ਬਣਾਈ ਸੀਗੀ ਬਾਬਾ ਦੀਪ ਸਿੰਘ ਜੀ ਤੇ, ਉਹਨੂੰ ਉਸ ਵੀਡੀਓ ਨੂੰ ਬਹੁਤ ਬਹੁਤ ਪਿਆਰ ਦਿੱਤਾ ਤੁਸੀਂ, ਤੇ ਬਹੁਤ ਸਾਰੇ ਉਸ ਵੀਡੀਓ ਵਿੱਚ ਪ੍ਰਸ਼ਨ ਆਏ ਹੋਏ ਸੀ ਕਿ ਅਸੀਂ ਬਹੁਤ ਪਾਠ ਕਰਦੇ ਹਾਂ, ਬਹੁਤ ਨਾਮ ਲੈਂਦੇ ਹਾਂ, ਪਰ ਸਾਨੂੰ ਕੋਈ ਅਸਰ ਨਹੀਂ ਦਿਸ ਰਿਹਾ। ਦੇਖੋ, ਬਾਣੀ ਵਿੱਚ ਜਪਜੀ ਸਾਹਿਬ ਵਿੱਚ ਕਿਹਾ ਹੈ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਬਾਬਾ ਜੀ ਨੇ ਸਾਨੂੰ ਪਹਿਲਾਂ ਹੀ ਦੱਸ ਦਿੱਤਾ ਆ ਕਿ ਸਾਰਾ ਕੁਝ ਪਰਮਾਤਮਾ ਦੇ ਹੁਕਮ ਅੰਦਰ ਚੱਲ ਰਿਹਾ ਆ, ਕੁਝ ਵੀ ਚੀਜ਼ ਮਨੁੱਖ ਦੇ ਹੱਥ ਵਿੱਚ ਨਹੀਂ ਹੈਗੀ। ਹੁਣ ਜਿਹੜੀ ਚੀਜ਼ ਸਾਡੇ ਹੱਥ ਵਿੱਚ ਹੈ ਹੀ ਨਹੀਂ, ਉਹਦੇ ਬਾਰੇ ਅਸੀਂ ਕੀ ਸੋਚ ਸਕਦੇ ਹਾਂ, ਕੀ ਕਰ ਸਕਦੇ ਹਾਂ? ਇਸ ਲਈ ਸਾਨੂੰ ਪਰੇਸ਼ਾਨ ਨਹੀਂ ਹੋਣਾ ਚਾਹੀਦਾ, ਵੱਧ ਤੋਂ ਵੱਧ ਨਾਮ ਜਪ ਕਰਨਾ ਚਾਹੀਦਾ ਆ। ਇਹ ਸਭ ਸਾਡੇ ਕਰਮਾਂ ਦਾ ਗੇੜ ਹੁੰਦਾ ਆ। ਪਿਛਲੀ ਵੀਡੀਓ ਦੇ ਕਮੈਂਟ ਵਿੱਚ ਮੈਨੂੰ ਬਹੁਤ ਕਮੈਂਟ ਆਏ ਕਿ ਅਸੀਂ ਇੰਨਾ ਪਾਠ ਕਰਦੇ ਹਾਂ, ਪਰਮਾਤਮਾ ਸਾਡੀ ਨਹੀਂ ਸੁਣ ਰਿਹਾ, ਨਹੀਂ ਸੁਣ ਰਿਹਾ।
ਤਾਂ ਹੋ ਸਕਦਾ ਆ ਕਿ ਪਰਮਾਤਮਾ ਸਾਡੀ ਪ੍ਰੀਖਿਆ ਲੈ ਰਿਹਾ ਹੋਵੇ। ਤੁਸੀਂ ਕਦੇ ਵੀ ਬਾਣੀ ਪੜ੍ਹਨੀ ਨਾ ਛੱਡੋ। ਕਹਿੰਦੇ ਹੁੰਦੇ ਆ ਨਾ ਕਿ ਜਦੋਂ ਅਸੀਂ ਲਾਈਨ ਵਿੱਚ ਲੱਗ ਗਏ ਤਾਂ ਵਾਰੀ ਜ਼ਰੂਰ ਆਊਗੀ। ਜੇ ਅਸੀਂ ਲਾਈਨ ਵਿੱਚ ਹੀ ਨਹੀਂ ਲੱਗੇ ਤਾਂ ਸਾਡੀ ਵਾਰੀ ਕਿੱਦਾਂ ਆਊਗੀ? ਇਸ ਲਈ ਉਹਦਾ ਨਾਮ ਜਪ ਕਰਦੇ ਰਹੋ। ਜਿਸ ਦਿਨ ਪਰਮਾਤਮਾ ਦੀ ਕਿਰਪਾ ਹੋਣੀ, ਉਸ ਦਿਨ ਪਤਾ ਵੀ ਨਹੀਂ ਲੱਗਣਾ। ਬਾਕੀ ਜੀ ਇਸ ਵੀਡੀਓ ਨੂੰ ਵੀ ਇਸੇ ਤਰ੍ਹਾਂ ਪਿਆਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪ ਜੀ ਦੀ ਕਿਰਪਾ ਸਦਕਾ ਸਾਡਾ ਇੱਕ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਗਏ ਆ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਾਂਗੇ ਅਗਲੀ ਵੀਡੀਓ ਵੀਡੀਓ ਨਾਲ। ਤੇ ਜੇ ਤੁਸੀਂ ਬ੍ਰਹਮ ਕਵਚ ਪਾਠ ਨੂੰ ਇਸ ਤਰ੍ਹਾਂ ਵਿਧੀ ਅਨੁਸਾਰ ਕਰੋਗੇ ਤਾਂ ਤੁਹਾਡੇ ਘਰ ਵਿੱਚ ਜੋ ਵੀ ਕੀਤਾ ਕਰਾਇਆ ਆ ਉਹ ਹੰਡਰਡ ਪਰਸੈਂਟ ਸਭ ਕੁਝ ਖਤਮ ਹੋ ਜਾਊਗਾ। ਤੇ ਅੰਮ੍ਰਿਤ ਨੂੰ ਛਿੜਕਣਾ, ਘਰ ਵਿੱਚ ਅੰਮ੍ਰਿਤ ਨੂੰ ਗ੍ਰਹਿਣ ਕਰਨਾ ਬਹੁਤ ਬਹੁਤ ਜ਼ਰੂਰੀ ਆ। ਤੇ ਦੂਸਰੀ ਗੱਲ, ਜਦੋਂ ਪਾਠ ਕਰਦੇ ਸਮੇਂ ਕੋਲ ਜਲ ਰੱਖਣਾ, ਜਲ ਨੂੰ ਕਦੇ ਵੀ ਢੱਕਣਾ ਨਹੀਂ, ਆਪਣੀ ਸੁਰਤੀ ਉਸ ਜਲ ਵਿੱਚ ਲਾਣੀ ਆ ਤੇ ਪਾਠ ਨੂੰ ਮੂੰਹ ਵਿੱਚ ਨਹੀਂ ਕਰਨਾ, ਉੱਚੀ ਬੋਲ ਕੇ ਕਰਨਾ। ਹੋ ਸਕੇ ਤਾਂ ਮਾਲਾ ਤੋਂ, ਮਣਕਿਆਂ ਤੋਂ ਕਰ ਲੈਣਾ ਚਾਹੀਦਾ ਆ। ਬਾਕੀ ਜਦੋਂ ਅੱਗੇ ਫੌਜੀ ਜੰਗ ਨੂੰ ਜਾਂਦੇ ਸੀ ਨਾ, ਇਸ ਪਾਠ ਨੂੰ ਸਵਾ ਲੱਖ ਵਾਰ ਕਰਕੇ ਜਾਂਦੇ ਹੁੰਦੇ ਸੀ। ਅੱਜ ਵੀ ਬਹੁਤ ਥਾਵਾਂ ਤੇ ਜੰਗ ਤੇ ਜਾਣ ਤੋਂ ਪਹਿਲਾਂ ਇੰਡੀਆ ਵਿੱਚ ਹੀ ਇਹ ਪਾਠ ਅੱਜ ਵੀ ਸਿੰਘਾ ਸਿੱਖ ਰੈਜੀਮੈਂਟ ਦੁਆਰਾ ਕੀਤਾ ਜਾਂਦਾ ਆ। ਤੇ ਬਾਕੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਕਮੈਂਟ ਕਰਕੇ ਜਾਣਾ, ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪਾਂ ਮਿਲਾਂਗੇ ਅਗਲੀ ਵੀਡੀਓ ਵਿੱਚ। Thank you for watching.